ਜਿਹੜਾ ਮੇਰੀ ਇਹ ਵਿਜ਼ਿਟ ਸੀ ਜੀ, ਇਹਦਾ ਮੁੱਖ ਮਕਸਦ ਸੀਗਾ ਜੀ ਜਿਹੜਾ ਇੱਕ ਤਾਂ ਜਿਹੜਾ ਅ, ਰੰਗਲਾ ਪੰਜਾਬ ਵਿਕਾਸ ਸਕੀਮ ਹੈ ਉਹਦਾ ਮੇਜਰ ਰਿਵਿਊ, ਯੁੱਧ ਨਸ਼ੇ ਵਿਰੁੱਧ ਦਾ ਮੇਜਰ ਰਿਵਿਊ, ਔਰ ਜਿਹੜਾ ਅੱਗੇ ਬਰਸਾਤ ਦਾ ਮੌਸਮ ਅ, ਆ ਗਿਆ ਜੀ, ਬਿਲਕੁਲ ਬ- ਬਾਰਿਸ਼ਾਂ ਸ਼ੁਰੂ ਹੋ ਗਈਆਂ, ਤੇ ਇਹਦੇ ਵਿੱਚ ਜਿਹੜੇ ਮੱਛਰਾਂ ਜਿਹੜੇ ਅ, ਗੰਦੇ ਪਾਣੀ ਨਾਲ ਔਰ ਮੱਛਰਾਂ ਮੱਖੀਆਂ ਨਾਲ ਫੈਲਣ ਵਾਲੀਆਂ ਬਿਮਾਰੀਆਂ, ਡੈਂਗੀ, ਚਿਕਨਗੁਨੀਆ, ਡਾਇਰੀਅਲ ਡਿਜ਼ੀਜ਼ਸ, ਇਹ ਅ, ਸਾਰਿਆਂ ਦੀ ਰੋਕਥਾਮ ਵਾਸਤੇ ਜਿਹੜਾ ਅਗਾਊਂ ਬੰਦੋਬਸਤ ਸਾਰੇ ਕਰਨ ਲਈ ਉਹਨਾਂ ਦਾ ਮੇਜਰ ਰਿਵਿਊ ਕੀਤਾ ਮੈਂ। ਸਭ ਤੋਂ ਪਹਿਲਾਂ ਮੈਂ ਜਿਹੜਾ ਡਰੱਗ ਡੀ ਐਡਿਕਸ਼ਨ ਤੇ ਰੀਹੈਬ ਸੈਂਟਰ ਉੱਥੇ ਗਿਆ ਸੀਗਾ, ਜਿਹਦੇ ਵਿੱਚ ਇਹਨਾਂ ਨੇ ਜਿਹੜੀ ਉਹਦੀ ਕਪੈਸਿਟੀ ਵਧਾ ਕੇ ਤਕਰੀਬਨ ਤਿੰਨ ਗੁਣਾ ਕੀਤੀ ਹੈ, ਔਰ ਸਾਰੇ ਇਨਮੇਟਸ ਜਿਹੜੇ ਹੈਗੇ ਆ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਯੋਗਾ ਵੀ ਕਰਦੇ ਆ, ਸਪੋਰਟਸ ਵੀ ਕਰਦੇ ਆ, ਔਰ ਉਹਨਾਂ ਦੀ ਕਾਉਂਸਲਿੰਗ ਹੋ ਰਹੀ ਹੈ, ਨਸ਼ਾ ਛੱਡ ਰਹੇ ਆ ਔਰ ਕੋਈ ਨਾ ਕੋਈ ਕੰਮ ਸਿੱਖ ਰਹੇ ਆ ਉਹ। ਮਤਲਬ ਮੇਲ ਹੇਅਰ ਸਲੂਨ ਦਾ ਕੰਮ ਚੱਲ ਰਿਹਾ ਸੀਗਾ, ਕੁਕਿੰਗ ਦਾ ਚੱਲ ਰਿਹਾ ਸੀਗਾ, ਇਸੇ ਤਰ੍ਹਾਂ ਜਿਹੜਾ ਮੋਬਾਈਲ ਰਿਪੇਅਰ ਜਾਂ ਹੋਰ ਜਿੰਨੇ ਵੀ ਜਿਹੜੇ ਹੈਗੇ ਆ ਉਹ ਇਲੈਕਟ੍ਰੀਸ਼ੀਅਨ ਦਾ, ਵੈਲਡਿੰਗ ਦਾ, ਤੇ ਉਹਨਾਂ ਨੂੰ ਕੰਮ ਸਿਖਾਏ ਜਾ ਰਹੇ ਆ। ਮਸ਼ਰੂਮ ਦੀ ਕਲਟੀਵੇਸ਼ਨ ਔਰ ਕਿਚਨ ਗਾਰਡਨਿੰਗ ਸਾਰੇ ਕਰਦੇ ਆ ਜਿੰਨੇ ਵੀ ਡਰੱਗ ਐਡਿਕਟ, ਉਹਨਾਂ ਨੂੰ ਕਿਆਰੀਆਂ ਦਿੱਤੀਆਂ ਹੋਈਆਂ। ਉੱਥੇ ਬਹੁਤ ਵਧੀਆ ਵਧੀਆ ਸਬਜ਼ੀਆਂ ਲੱਗੀਆਂ ਹੋਈਆਂ ਸੀ, ਫੁੱਲ ਬੂਟੇ ਲੱਗੇ ਹੋਏ ਸੀ, ਤੋਂ ਬੜਾ ਅੱਛਾ ਇੱਕ ਪੋਜ਼ਿਟਿਵ ਵਾਈਬ ਸੀਗਾ। ਤੇ ਇਹ ਤੁਹਾਡਾ ਜਿਹੜਾ ਹੁਸ਼ਿਆਰਪੁਰ ਹੈ, ਇਹ ਬੈਸਟ ਪਰਫਾਰਮਿੰਗ ਸਟੇਟ ਹੈ ਯੁੱਧ ਨਸ਼ੇ ਵਿਰੁੱਧ ਦੇ ਵਿੱਚ। ਇਸੇ ਤਰ੍ਹਾਂ ਐਸਐਸਪੀ ਸਾਹਿਬ ਨੇ ਆਪਣਾ ਦੱਸਿਆ, ਉਹਨਾਂ ਦੀ ਵੀ ਬਹੁਤ ਅੱਛੀ ਕਾਰਗੁਜ਼ਾਰੀ ਹੈ। ਜਿੰਨੇ ਆਪਣੇ ਪੈਡਲਰ ਵੀ ਸੀਗੇ ਨਾ, ਜਿਹੜੇ ਛੋਟੇ ਛੋਟੇ ਜਿਹੜੇ ਵਪਾਰੀ ਜਿਹਨਾਂ ਨੂੰ ਆਪਾਂ ਕਹਿ ਸਕਦੇ ਆ, ਔਰ ਜਿਹੜੇ ਵੱਡੇ ਵੱਡੇ ਜਿਹੜੇ ਮਗਰਮੱਛ ਹੈ ਉਹ ਵੀ ਫੜੇ ਇਹਨਾਂ ਨੇ, ਔਰ ਬਹੁਤ ਸਾਰੇ ਬੰਦੇ ਜੇਲ੍ਹਾਂ 'ਚ ਵੀ ਗਏ। ਬਟ ਸਾਡੀ ਕੋਸ਼ਿਸ਼ ਹੈ ਕਿ ਇੱਕ ਨਵੀਂ ਅਪਰੋਚ ਹੈ ਭਗਵੰਤ ਮਾਨ ਸਰਕਾਰ ਦੀ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਜੋ ਉਪਰਾਲੇ ਆ, ਉਹਦੇ ਨਾਲ ਅਸੀਂ ਉਹਨਾਂ ਨੂੰ ਡੀਕ੍ਰਿਮੀਨਲਾਈਜ਼ ਕਰਕੇ, ਲੀਗਲਾਈਜ਼ ਨਹੀਂ ਕਰਦੇ। ਡੀਕ੍ਰਿਮੀਨਲਾਈਜ਼ ਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਜੇਲ੍ਹ ਨਹੀਂ ਭੇਜਣਾ, ਉਹਨਾਂ ਨੂੰ ਹਸਪਤਾਲ 'ਚ ਭੇਜੋ, ਉਹਨਾਂ ਨੂੰ ਨਸ਼ਾ ਛੁਡਾਓ, ਉਹਨਾਂ ਨੂੰ ਕੋਈ ਕੰਮ ਸਿਖਾਓ ਤੇ ਕੰਮ ਤੇ ਲਾਓ। ਤੇ ਇਹ ਬਹੁਤ ਅੱਛੀ ਮੁਹਿੰਮ ਚੱਲਦੀ ਪਈ ਹੈ। ਇਸੇ ਤਰ੍ਹਾਂ ਜਿਹੜਾ ਰੰਗਲਾ ਪੰਜਾਬ ਵਿਕਾਸ ਸਕੀਮ ਹੈ, ਮੇਰੇ ਨਾਲ ਮੇਰੇ ਜਿਹੜੇ ਦੋਨੋਂ ਸਹਿਯੋਗੀ ਖੜੇ ਆ ਜੀ, ਜਸਵੀਰ ਸਿੰਘ ਰਾਜਾ ਗਿੱਲ ਜੀ ਔਰ ਕਰਮਵੀਰ ਘੁੰਮਣ ਜੀ, ਇਹਨਾਂ ਨੇ ਪੰਜਾਬ ਦੇ ਵਿੱਚੋਂ ਇਹਨਾਂ ਨੇ ਵੀ ਇਹ ਬੜੀ ਮੁਸਤੈਦੀ ਦੇ ਨਾਲ ਆਪਣੀ ਜਿਹੜੀ ਪੰਜ ਕਰੋੜ ਦੀ ਸਕੀਮ ਹੈ ਉਹਦੀਆਂ ਸਾਰੀਆਂ ਪ੍ਰਪੋਜ਼ਲ ਜਿਹੜੀਆਂ ਤਿਆਰ ਕਰਕੇ ਲੋਕਾਂ ਤੋਂ ਕੱਲੇ ਕੱਲੇ ਪਿੰਡ ਜਾ ਕੇ, ਮਹੱਲੇ 'ਚ ਜਾ ਕੇ ਲੋਕਾਂ ਤੋਂ ਫੀਡਬੈਕ ਲੈ ਕੇ, ਜੋ ਲੋਕਾਂ ਦੀਆਂ ਫੈਲਟ ਨੀਡ ਸੀਗੀਆਂ, ਜੋ ਉਹਨਾਂ ਨੂੰ ਲੱਗਦਾ ਸੀਗਾ ਕਿ ਸਾਡੇ ਪਿੰਡ ਦੇ ਵਿੱਚ, ਸਾਡੇ ਮਹੱਲੇ 'ਚ ਪਹਿਲਾਂ ਕੰਮ ਹੋਣਾ ਚਾਹੀਦਾ, ਉਹ ਇਹਨਾਂ ਨੇ ਲਿਸਟਾਂ ਬਣਾ ਕੇ ਇਹਨਾਂ ਨੇ ਸਬਮਿਟ ਕਰਤੀਆਂ ਤੇ ਆਉਣ ਵਾਲੇ ਅਹ, ਜਿਹੜਾ ਉਹਦੇ ਟੈਂਡਰਿੰਗ ਪ੍ਰੋਸੈਸ ਕਰਕੇ ਮਹੀਨੇ ਡੇਢ ਮਹੀਨੇ 'ਚ ਕੰਮ ਸ਼ੁਰੂ ਹੋ ਜਾਏਗਾ ਤੇ ਸਾਇੰਸ ਜਿਹੜਾ ਸਮੇਂ ਸਿਰ ਸਾਰੇ ਪੈਸੇ ਖਰਚ ਕਰ ਲੈਣਗੇ ਤੇ ਲੋਕਾਂ ਨੂੰ ਫਾਇਦਾ ਹੋਏਗਾ। ਹਰ ਪਿੰਡ ਦੇ ਵਿੱਚ, ਹਰ ਮਹੱਲੇ ਦੇ ਵਿੱਚ ਕੰਮ ਹੋਏਗਾ, ਨਰੇਗਾ ਵਾਲਿਆਂ ਨੂੰ ਕੰਮ ਮਿਲੇਗਾ। ਅਹ ਕੁਝ ਮਤਲਬ ਜਿਹੜਾ ਪੰਜ ਕਰੋੜ ਦੇ ਨਾਲ, ਉਹਦੇ ਨਾਲ ਅਹ ਪਿੰਡਾਂ ਦੇ ਵਿੱਚ ਜਿਹੜੀ ਡਿਵੈਲਪਮੈਂਟ ਐਕਟੀਵਿਟੀ ਹੋਏਗੀ, ਰੋਜ਼ਗਾਰ ਵੀ ਪੈਦਾ ਹੋਏਗਾ, ਅਹ ਉਹਦੇ ਨਾਲ ਅਹ ਲੋਕ- ਲੋਕਾਂ ਦਾ ਸਮਾਨ ਵੀ ਵਿਕੇਗਾ ਤੇ ਉਹਦੇ ਨਾਲ ਇੱਕ ਇਕਨੋਮਿਕ ਐਕਟੀਵਿਟੀ ਵੀ ਜਿਹੜੀ ਉਹ ਬਹੁਤ ਪੋਜ਼ਿਟਿਵ, ਇੱਕ ਪੋਜ਼ਿਟਿਵ ਜਿਹੜੀ ਹੈਗੀ ਇੱਕ ਫੀਲਿੰਗ ਵੀ ਆਉਂਦੀ ਹੈ। ਸੋ ਇਹ ਬਹੁਤ ਵਧੀਆ ਸਕੀਮ ਹੈ ਗਵਰਨਮੈਂਟ ਦੀ, ਬਹੁਤ ਵਧੀਆ ਚੱਲਦੀ ਹੈ। ਇਸ ਤਰ੍ਹਾਂ ਤੁਹਾਡੇ ਡੈਂਗੀ ਔਰ ਚਿਕਨਗੁਨੀਆ ਦੇ ਵਿੱਚ ਸਟੇਟ ਦੀ ਕਾਰਗੁਜ਼ਾਰੀ ਬਹੁਤ ਅੱਛੀ ਹੈ ਕਿ ਇਹਨਾਂ ਨੇ ਗਿਆਰਾਂ ਸੌ ਬਾਰਾਂ ਸੌ ਨਾਲ ਆਪਣੀਆਂ ਬਾਰਾਂ ਸੌ ਦੇ ਕਰੀਬ ਜਿਹੜੀਆਂ ਹੈਗੀਆਂ ਉਹ ਆਸ਼ਾ ਵਰਕਰਸ ਔਰ ਗਿਆਰਾਂ ਸੌ ਦੇ ਕਰੀਬ ਜਿਹੜੀਆਂ ਨਰਸਿੰਗ ਸਟੂਡੈਂਟਸ, ਉਹਨਾਂ ਨੂੰ ਟ੍ਰੇਨਿੰਗ ਦੇ ਕੇ ਉਹ ਸਾਡੇ ਸਟਾਫ ਦੇ ਨਾਲ ਜਾ ਕੇ ਘਰ ਘਰ ਜਾ ਕੇ ਚੈਕਿੰਗ ਕਰਦੀਆਂ, ਫ੍ਰਿਜ ਦੇ ਜਿਹੜਾ ਟਰੇ ਹੁੰਦੀ ਆ ਨੀਚੇ ਉਹ ਵਾਲੀ, ਜਿਹੜੇ ਡੈਜ਼ਰਟ ਕੂਲਰ ਆ ਉਹਦੀ, ਜਿੰਨੇ ਤੁਹਾਡੇ ਕਿਤੇ ਕੰਸਟਰਕਸ਼ਨ ਵਰਕ ਆ, ਜਿੰਨੇ ਕੰਟੇਨਰ ਆ, ਲੋਕ ਪਾਣੀ ਸਟੋਰ ਕਰਦੇ ਆ, ਪੰਛੀਆਂ ਵਾਸਤੇ ਕਟੋਰੇ ਰੱਖਦੇ ਆ, ਇੰਡੋਰ ਪਲਾਂਟਸ ਰੱਖਦੇ ਆ, ਸਾਰਿਆਂ ਦੀ ਚੈਕਿੰਗ ਕਰਕੇ ਉਹਦੇ 'ਚ ਤਕਰੀਬਨ ਤਕਰੀਬਨ ਛੇ ਸੌ ਜਗ੍ਹਾ ਤੇ ਸਾਨੂੰ ਲਾਰਵਾ ਮਿਲਿਆ, ਉਹਨੂੰ ਡਿਸਟਰੋਏ ਕੀਤਾ। ਉਹਦਾ ਨਤੀਜਾ ਇਹ ਹੈ ਕਿ ਇਸ ਵਾਰੀ ਡੇਂਗੂ ਦੇ ਕੇਸਸ ਤੁਹਾਡੇ ਪਿਛਲੇ ਸਾਲ ਨਾਲੋਂ, ਪਿਛਲੇ ਸਾਲ ਅਹ, ਤੇਈ ਤੋਂ ਦੋ ਹਜ਼ਾਰ ਤੇਈ ਤੋਂ ਅੱਧੇ ਰਹਿ ਗਏ ਸੀ। ਹੁਣ ਜਿਹੜਾ ਹੁਣ ਤੱਕ ਸਾਡਾ ਰਿਕਾਰਡ ਹੈ, ਉਹ ਹੁਸ਼ਿਆਰਪੁਰ ਦੇ ਵਿੱਚ ਉਸ ਤੋਂ ਵੀ ਅੱਧੇ ਰਹਿ ਗਏ ਆ, ਜੋ ਅਸੀਂ ਵੀ are on track. ਤੇ ਸਾਡੀ ਕੋਸ਼ਿਸ਼ ਹੈ ਕਿ ਇਸੇ ਤਰ੍ਹਾਂ ਵਿਜੀਲੈਂਸ ਵਧਾਈ ਜਾਵੇ। ਪਹਿਲਾਂ ਸਾਡੇ ਕੋਲੇ ਪੰਦਰਾਂ ਵੀਹ ਬਰੀਡਿੰਗ ਚੈੱਕਰ ਹੁੰਦੇ ਸੀ, ਹੁਣ ਸਾਡੇ ਕੋਲੇ ਆਸ਼ਾ ਵਰਕਰ ਤੇ ਜਿਹੜੇ ਤੁਹਾਡੇ ਜਿੰਨੇ ਵੀ ਸਟੂਡੈਂਟ ਉਹਨਾਂ ਨੂੰ ਆ ਕੇ ਬਾਈ ਸੌ ਹੋ ਗਏ, ਕਿਤੇ ਵੀਹ ਤੇ ਕਿਤੇ ਬਾਈ ਸੌ। ਤੇ ਦੂਜੇ ਪਾਸੇ ਜਿਹੜਾ ਹੈਗਾ, ਉਹਦੇ ਨਾਲ ਅਸੀਂ ਜਿੰਨੇ ਹੁਣ ਸਾਡੇ ਸਕੂਲ ਖੁੱਲ੍ਹ ਜਾਣੇ ਆ, ਸਾਰੇ ਟੀਚਰਸ ਨੂੰ ਟ੍ਰੇਨਿੰਗ ਦੇ ਦੇਣੀ ਆ ਕਿ ਉਹ ਸਕੂਲਾਂ ਨੂੰ ਅ, ਬੱਚਿਆਂ ਨੂੰ ਟ੍ਰੇਨਿੰਗ ਦੇਣਗੇ, ਬੱਚੇ ਆਪਣਾ ਆਪਣਾ ਘਰ ਚੈੱਕ ਕਰਨਗੇ ਤੇ ਵੀਹ ਲੱਖ ਬੱਚੇ ਜਿਹੜੇ ਹੈਗੇ ਆ, ਅਸੀਂ ਵੀਹ ਲੱਖ ਘਰਾਂ ਦੇ ਵਿੱਚ ਪਹੁੰਚ ਜਾਵਾਂਗੇ। ਤੇ ਅਸੀਂ ਜਿਹੜੀ ਡੇਂਗੂ, ਚਿਕਨਗੁਨੀਆ, ਮਲੇਰੀਆ, ਜਿਹੜੀ ਡਾਇਰੀਆ, ਹੈਜਾ, ਹੈਪੇਟਾਈਟਸ ਏ, ਕੋਲਰਾ, ਇਹੋ ਜਿਹੀਆਂ ਬਿਮਾਰੀਆਂ ਦੇ ਉੱਤੇ ਅਸੀਂ ਅ, ਅ, ਇੱਕ ਤਾਂ ਅ, ਕਾਬੂ ਪਾ ਲਾਂਗੇ ਜੀ, ਉਹਨਾਂ ਤੋਂ ਬਚਾਅ ਕਰਾਂਗੇ। ਉਹਦੇ ਨਾਲ ਲੋਕਾਂ ਨੂੰ ਹਸਪਤਾਲ ਜਾ ਕੇ ਦਾਖਲ ਨਹੀਂ ਹੋਏਗਾ, ਉਹਨਾਂ ਦਾ ਖਰਚਾ ਨਹੀਂ ਹੋਏਗਾ, ਆਊਟ ਆਫ ਪਾਕਟ ਐਕਸਪੈਂਸਸ ਬਚਣਗੇ, ਪ੍ਰੋਡਕਟਿਵਿਟੀ ਵਧੇਗੀ ਜੇ ਸਮਾਜ ਤੰਦਰੁਸਤ ਹੋਏਗਾ। ਇਸੇ ਤਰ੍ਹਾਂ ਅੱਜ ਅਸੀਂ, ਮੈਂ ਸਵੇਰੇ ਚਾਰ ਵਜੇ ਉੱਠਿਆ ਸੀ ਸਵੇਰੇ ਜੀ, ਸਾਡੇ ਅਸੀਂ ਸਾਢੇ ਪੰਜ ਛੇ ਵਜੇ ਅਸੀਂ ਜਿਹੜਾ ਯੋਗਾ ਅ, ਜਲੰਧਰ ਦੇ ਵਿੱਚ ਜਿਹੜਾ ਸਾਡਾ ਸਟੇਟ ਲੈਵਲ ਦਾ ਉੱਥੇ ਇਸ ਵਾਰੀ ਅ, ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਮਾਨ ਸਾਹਿਬ ਆਏ ਸੀ, ਉਹ ਪਹਿਲੀ ਵਾਰੀ ਪੰਦਰਾਂ ਹਜ਼ਾਰ ਬੱਚਿਆਂ ਨੇ ਕੀਤਾ ਸੀਗਾ ਤੇ ਅੱਜ ਇੱਕੀ ਹਜ਼ਾਰ ਜਿਹੜੇ ਟੋਟਲ ਉਹਦੇ ਚ ਜਿਹੜੇ ਸੀ ਸ਼ਹਿਰੀ ਲੋਕ ਸਾਰੇ ਜਿੰਨੇ ਵੀ ਕਰਦੇ ਆ। ਔਰ ਇਹ ਮੈਨੂੰ ਦੱਸਦੇ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਦੋ ਸਾਲ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਹੈਗਾ ਚਾਰ ਹਜ਼ਾਰ ਪੰਜ ਸੌ ਇਕਿਆਸੀ ਜਗ੍ਹਾ ਤੇ ਯੋਗਾ ਹੋ ਰਿਹਾ, ਜਿਹਦੇ ਚੋਂ ਗਿਆਰਾਂ ਸੌ ਅਠਾਨਵੇਂ ਜਗ੍ਹਾ ਤੇ ਪਿੰਡਾਂ ਦੇ ਵਿੱਚ ਯੋਗਾ ਹੋ ਰਿਹਾ। ਤੇ ਟ੍ਰੇਨਡ ਟੀਚਰਸ ਹੈ, ਅਸੀਂ ਹਰ ਪਿੰਡ ਦੇ ਵਿੱਚ ਬਿਮਾਰੀ ਦੀ ਰੋਕਥਾਮ ਲਈ ਵੀ ਕੰਮ ਕਰ ਰਹੇ ਹਾਂ। ਸੋ ਕੁੱਲ ਮਿਲਾ ਕੇ ਜਿਹੜਾ ਇਹ ਮੇਰੀ ਵਿਜ਼ਿਟ ਦਾ ਜਿਹੜਾ ਪਰਪਸ ਹੈ ਕਿ ਲੋਕਾਂ ਨੂੰ ਬਿਮਾਰੀਆਂ ਤੋਂ ਅ, ਬਚਣ ਦਾ ਰਸਤਾ ਦੱਸਿਆ ਜਾਵੇ, ਬਿਮਾਰੀਆਂ ਦੀ ਰੋਕਥਾਮ ਲਈ ਕੰਮ ਕੀਤਾ ਜਾਵੇ, ਉਹਦੇ ਇਲਾਜ ਵਾਸਤੇ ਜਿਹੜਾ ਐਲੈਬੋਰੇਟ ਅਰੇਂਜਮੈਂਟ ਕੀਤਾ ਜਾਵੇ ਤੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਨੂੰ ਤੇਜ਼ ਕੀਤਾ ਜਾਵੇ, ਪੰਜਾਬ ਨੂੰ ਨਸ਼ਾ ਮੁਕਤ ਤੇ ਕ੍ਰਾਈਮ ਮੁਕਤ ਕੀਤਾ ਜਾਵੇ, ਤਾਂ ਹੀ ਰੰਗਲਾ ਪੰਜਾਬ ਬਣੇਗਾ। ਤੇ ਇਹ ਸਾਰਾ ਜਿਹੜਾ ਸਾਡਾ ਉਪਰਾਲਾ ਹੈਗਾ।
ਪੈਰ ਪਸਾਰਿਆ, ਕਿਸ ਤਰੀਕੇ ਦੀ ਤਿਆਰੀ ਕਰੋਨਾ ਦੁਬਾਰਾ?
ਹਾਂਜੀ। ਦੇਖੋ, ਮੈਂ ਤੁਹਾਨੂੰ ਕਰੋਨਾ ਬਾਰੇ ਗੱਲ ਦੱਸਣੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਤਕਰੀਬਨ ਸੌ ਦੇ ਕਰੀਬ ਕੇਸਸ ਆਏ ਆ, ਹਰਿਆਣੇ 'ਚ ਚਾਰ ਸੌ ਆ, ਦਿੱਲੀ ਦੇ ਵਿੱਚ ਦੋ ਹਜ਼ਾਰ ਦੇ ਕਰੀਬ ਹੈ, ਅਹ, ਦੇਸ਼ ਦੇ ਵਿੱਚ ਬਾਈ ਹਜ਼ਾਰ, ਮਤਲਬ ਕਿ ਮਤਲਬ ਇਸ ਤੋਂ ਵੀ ਜ਼ਿਆਦਾ ਹੋ ਗਏ ਆ। ਤੇ ਕਰੋਨਾ ਜਿਹੜਾ ਹੈਗਾ, ਇਹ ਪੁਰਾਣਾ ਵੇਰੀਐਂਟ ਹੈ, ਮਾਈਲਡ ਡਿਜ਼ੀਜ਼ ਹੈ, ਮੋਸਟਲੀ ਬੰਦੇ ਜਾਂ ਵੈਕਸੀਨੇਟਡ ਆ ਜਾਂ ਉਹਨਾਂ ਨੂੰ ਹੋ ਚੁੱਕਿਆ ਤੇ ਕੋਈ ਸੀਰੀਅਸ ਡਿਜ਼ੀਜ਼ ਨਹੀਂ ਆ ਰਹੀ ਹੈ ਬਹੁਤ ਜ਼ਿਆਦਾ। ਜਿਹੜੇ ਪੇਸ਼ੈਂਟ ਸਾਡੇ ਕੋਲ ਤਕਰੀਬਨ ਤਕਰੀਬਨ ਚਾਲੀ ਦੇ ਕਰੀਬ ਜਿਹੜੇ ਹੈਗੇ ਵੀ ਆ, ਉਹ ਜਾਂ ਏਸਿੰਪਟੋਮੈਟਿਕ ਹੈ ਜਾਂ ਮਾਈਲਡਲੀ ਸਿੰਪਟੋਮੈਟਿਕ ਹੈ, ਉਹਨਾਂ ਨੂੰ ਘਰ ਵਿੱਚ ਉਹਨਾਂ ਦਾ ਇਲਾਜ ਕਰ ਰਹੇ ਆ। ਸਿਰਫ ਦੋ ਪੇਸ਼ੈਂਟ ਜਿਹੜੇ ਹੈਗੇ ਆ, ਉਹ ਲੁਧਿਆਣੇ ਦੇ ਵਿੱਚ, ਅੱਧੇ ਨਾਲ ਸਾਡੇ ਨਾ ਸੱਠ ਪਰਸੈਂਟ ਪੇਸ਼ੈਂਟ ਲੁਧਿਆਣੇ ਚੋਂ ਆ, ਕਿਉਂਕਿ ਸਭ ਤੋਂ ਪਹਿਲਾਂ ਪੇਸ਼ੈਂਟ ਉੱਥੇ ਆਇਆ ਸੀ। ਇਹ ਹੁਣ ਜ਼ੁਕਾਮ ਦੀ ਤਰ੍ਹਾਂ ਹੈ, ਜੇ ਇੱਕ ਬੰਦੇ ਨੂੰ ਹੋਏਗਾ ਤਾਂ ਘਰ 'ਚ ਸਾਰਿਆਂ ਨੂੰ ਹੋ ਜਾਏਗਾ। ਸੋ ਹੁਣ ਇਹਦੇ ਵਿੱਚ ਕੋਈ ਇਸ ਵੇਲੇ ਅਸੀਂ ਇੱਥੇ ਪੂਰਾ ਅ, ਜਿਹੜੀਆਂ ਗਾਈਡਲਾਈਨਸ W H O ਦੀਆਂ ਕੇਂਦਰ ਸਰਕਾਰ ਦੀਆਂ ਫੋਲੋ ਕਰ ਰਹੇ ਹਾਂ। ਅੱਜ ਦੀ ਡੇਟ 'ਚ ਬਿਲਕੁਲ ਇਹਦੇ ਵਾਸਤੇ ਕੋਈ ਪੈਨਿਕ ਨਹੀਂ ਕਰਨਾ, ਨਾ ਕ੍ਰੀਏਟ ਕਰਨਾ ਚਾਹੀਦਾ।
ਸਰ, ਦੇਖਿਆ ਜਾਵੇ ਜੋ ਕਰੋਨਾ ਕਾਲ ਸੀਗਾ, ਆਕਸੀਜਨ ਪਲਾਂਟ ਜਿਹੜੇ ਹੈਗੇ ਉਹ ਸਰਕਾਰੀ ਹਸਪਤਾਲ 'ਚ ਲਗਾਏ ਗਏ, ਪਰ ਅੱਜ ਜਿਹੜੇ ਹੈਗੇ ਬੰਦ ਪਏ ਨੇ ਚੋਰਾਂ ਵੱਲੋਂ ਤੇ
ਨਹੀਂ ਨਹੀਂ ਬਿਲਕੁਲ ਨਹੀਂ, ਬਿਲਕੁਲ ਨਹੀਂ। ਸਾਡੇ ਕੋਲ ਆਕਸੀਜਨ ਦਾ ਪੂਰਾ ਬੰਦੋਬਸਤ ਹੈ ਜੀ। ਜਿੱਥੇ ਕੋਈ ਜਿੱਥੇ ਕੋਈ ਜਿਹੜੇ ਸਾਡੇ ਪੀਐਸਏ ਪਲਾਂਟ ਸੀਗੇ, ਉਹਨਾਂ ਦੀ ਰਨਿੰਗ ਕਾਸਟ ਬਹੁਤ ਜ਼ਿਆਦਾ। ਅਸੀਂ ਹੁਣ ਲਿਕੁਇਡ ਮੈਡੀਕਲ ਆਕਸੀਜਨ ਪਲਾਂਟ ਜਾਂ ਜਿਹੜਾ ਸਿਲੰਡਰ ਹੈਗਾ, ਸਿਲੰਡਰ ਦੀ ਪਿਓਰਿਟੀ ਜਿਹੜੀ ਆ ਉਹ ਨੜਿੰਨਵੇਂ ਪਰਸੈਂਟ ਹੁੰਦੀ ਆ। ਪੀਐਸਏ ਪਲਾਂਟ ਦੀ ਜਿਹੜੀ ਜਿਹੜੀ ਪਿਓਰਿਟੀ ਆ, ਉਹ ਨੱਬੇ ਪਰਸੈਂਟ ਤੋਂ ਘੱਟ ਹੁੰਦੀ ਆ। ਉਹ ਵੈਸੇ ਵੀ ਰਿਕਮੈਂਡਡ ਨਹੀਂ ਆ। ਕਰੋਨਾ ਵੇਲੇ ਅਸੀਂ ਯੂਜ਼ ਕੀਤੇ, ਅਸੀਂ ਉਹਨਾਂ ਨੂੰ ਫੇਜ਼ ਆਊਟ ਵੀ ਕਰਾਂਗੇ। ਉਹ ਉਹਨਾਂ ਨੂੰ ਚਲਾਉਣਾ ਬਹੁਤ, ਉਹਦਾ ਇੱਕ ਚਿੱਟੇ ਹਾਥੀ ਜਿਹੜੇ ਸੀਗੇ ਉਸ ਵੇਲੇ ਆ ਗਏ ਜੀ। ਉਹ ਉਹ ਇਸ ਤਰ੍ਹਾਂ ਦੇ ਵੈਂਟੀਲੇਟਰ ਵੀ ਆਏ ਜਿਹੜੇ ਮਤਲਬ ਇੱਕ ਮੈਂ ਉਹ- ਉਹਨੂੰ ਆਪਾਂ ਪਿੱਛੇ ਨੂੰ ਮੁੜ ਕੇ ਨਹੀਂ ਦੇਖਣਾ ਚਾਹੁੰਦੇ, ਅੱਗੇ ਨੂੰ ਦੇਖਣਾ ਚਾਹੁੰਦੇ ਆ। ਲੇਕਿਨ ਸਾਡੇ ਕੋਲੇ ਕਿਸੇ ਵੀ ਸਾਡੇ ਕੋਲੇ ਆਕਸੀਜਨ, ਟ੍ਰੇਨਡ ਮੈਨ ਸਟਾਫ, ਦਵਾਈਆਂ ਤੇ ਸੱਤ ਹਜ਼ਾਰ ਤੋਂ ਵੱਧ ਬੈੱਡ ਹੈ ਸਾਡੇ ਕੋਲੇ। ਚਾਹੇ ਕੋਈ ਮ- ਮੁਸੀਬਤ ਆ ਜਾਏ, ਅਸੀਂ ਪੂਰੇ ਤਿਆਰ ਹਾਂ ਜੀ। ਸਾਡੇ ਕੋਲੇ ਹੁਣ ਟ੍ਰੇਨਡ ਸਟਾਫ ਵੀ ਆ, ਦਵਾਈਆਂ ਵੀ ਆ, ਆਕਸੀਜਨ ਵੀ ਆ, ਸਾਰਾ ਕੁਝ ਹੈ। Nothing to worry.